ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਬ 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 ਬੰਬ, ਪੰਜਾਬ 'ਚ ਬੰਬ ਬੰਬ ਹੋਈ ਪਈ ਆ। ਇੰਨਾ ਗਾਣਾ ਤਾਂ ਬੰਬ ਆ ਗਿਆ ਬੰਬ ਆ ਗਿਆ ਮਸ਼ਹੂਰ ਨਹੀਂ ਹੋਇਆ ਜਿੰਨਾ ਪ੍ਰਤਾਪ ਬਾਜਵੇ ਦਾ ਬੰਬ ਮਸ਼ਹੂਰ ਹੋਇਆ ਪਿਆ। ਸਭ ਤੋਂ ਵੱਡੀ ਗੱਲ ਤਾਂ ਮੈਂ ਤਿੰਨ ਮਸਲਿਆਂ ਤੇ ਕਰਨੀ ਚਾਹੁੰਦਾ। ਪਹਿਲੀ ਪ੍ਰਤਾਪ ਬਾਜਵਾ ਨੂੰ, ਦੂਜੀ ਭਗਵੰਤ ਮਾਨ ਨੂੰ ਤੇ ਤੀਜੀ ਕੁਝ ਮੀਡੀਆ ਚੈਨਲਾਂ ਨੂੰ। ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ, ਨਾ ਮੀਡੀਆ ਨੂੰ ਪੰਜਾਬ ਦਾ ਫਿਕਰ ਆ, ਕੁਝ ਕੁ ਚੈਨਲਾਂ ਦਾ ਨਾਂ ਲੈ ਰਿਹਾ ਹੁਣ ਮੈਂ, ਨਾ ਮੀਡੀਆ ਨੂੰ ਫਿਕਰ ਆ, ਨਾ ਜਿਹੜਾ ਕੋਈ ਵਿਰੋਧੀ ਧਿਰ ਦਾ ਨੇਤਾ ਨਾ ਉਹਨੂੰ ਪੰਜਾਬ ਦਾ ਫਿਕਰ ਆ, ਨਾ ਪੰਜਾਬ ਦੇ ਮੁੱਖ ਮੰਤਰੀ ਨੂੰ ਪੰਜਾਬ ਦਾ ਫਿਕਰ ਆ। ਪਹਿਲੀ ਗੱਲ ਕਸੂਰ ਗਿਣਾਉਣਾ ਮੈਂ ਪ੍ਰਤਾਪ ਬਾਜਵੇ ਦਾ। ਮੰਨ ਲਓ ਅਠਾਰਾਂ ਬੰਬ ਚੱਲ ਪਏ ਨੇ ਤੇ ਇਕੱਤੀ ਬੱਤੀ ਬੰਬ ਰਹਿ ਗਏ ਨੇ। ਹੁਣ ਜਿਹੜੇ ਉਹ ਇਕੱਤੀ ਬੱਤੀ ਬੰਬ ਆ, ਇਹ ਨਹੀਂ ਪਤਾ ਕਿ ਉਹ ਕਿਸੇ ਲੀਡਰ ਦੇ ਘਰ ਤੇ ਚੱਲਣੇ ਆ ਜਾਂ ਕਿਸੇ ਬਿਜ਼ਨਸਮੈਨ ਦੇ ਘਰ ਤੇ ਚੱਲਣੇ ਆ। ਉਹ ਹੋ ਸਕਦਾ ਪ੍ਰਤਾਪ ਬਾਜਵੇ ਦੇ ਘਰੇ ਚੱਲਣਾ ਹੋਵੇ ਜਾਂ ਭਗਵੰਤ ਮਾਨ ਦੇ ਘਰੇ ਚੱਲਣਾ ਹੋਵੇ, ਹੋ ਸਕਦਾ ਮੇਰੇ ਘਰੇ ਚੱਲਣਾ ਹੋਵੇ ਜਾਂ ਕਿਸੇ ਤੇ ਚੱਲਣਾ ਹੋਵੇ। ਮੈਂ ਬਾਜਵਾ ਸਾਹਿਬ ਤੁਹਾਨੂੰ ਇੱਕ ਗੱਲ ਪੁੱਛਦਾ ਕਿ ਤੁਸੀਂ ਇੱਕ ਵਿਰੋਧੀ ਧਿਰ ਦੇ ਨੇਤਾ, ਤੁਹਾਡਾ ਇੱਕ ਜਿਹੜਾ ਦਿਮਾਗ ਦਾ ਬੜਾ ਕੰਮ ਕਰਨਾ ਚਾਹੀਦਾ ਸੀ ਇੱਥੇ। ਤੁਹਾਨੂੰ ਜੇਕਰ ਇੰਨੀ ਇਨਫੋਰਮੇਸ਼ਨ ਮਿਲ ਹੀ ਗਈ ਸੀ ਤੇ ਬੱਤੀ ਬੰਬ ਪੰਜਾਬ 'ਚ ਪਏ ਸੀ, ਇਹ ਗੱਲ ਮੀਡੀਆ 'ਚ ਦੱਸਣ ਵਾਲੀ ਨਹੀਂ ਸੀਗੀ। ਸਭ ਤੋਂ ਵੱਡੀ ਗੱਲ ਤੇ ਇਹ ਆ ਸਾ ਮੈਂ ਇੱਕ ਗੱਲ ਕਹਿਣਾ, ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ ਗੀ, ਮੇਰੀ ਕਿਸੇ ਨਾਲ ਦੋਸਤੀ ਨਹੀਂ ਗੀ, ਮੈਂ ਤਾਂ ਸੱਚ ਆਖੀ ਜਾਨਾ, ਇਹ ਸੱਚ ਨੂੰ ਮੰਨਿਆ ਜੇ। ਹੁਣ ਜੇਕਰ ਉਹ ਬੱਤੀ ਬੰਬਾਂ ਦਾ ਤੁਸੀਂ ਭਗਵੰਤ ਮਾਨ ਨੂੰ ਦੱਸਦੇ ਮੀਡੀਆ ਦੀ ਬਜਾਏ, ਤਾਂ ਉਹ ਬੱਤੀ ਬੰਬ ਫੜੇ ਜਾਣੇ ਸੀ। ਹੁਣ ਜਿਹੜਾ ਸੀਕਰੇਟ ਪਲਾਨ ਸੀ, ਸੀਕਰੇਟ ਪਲਾਨ ਬਣਾਉਣਾ ਸੀ ਇਸ ਮਸਲੇ ਤੇ, ਪਰ ਉਹ ਤੁਸੀਂ ਸੀਕਰੇਟ ਪਲਾਨ ਨਹੀਂ ਬਣਾਇਆ, ਉਹ ਤੁਸੀਂ ਬੰਬ ਫੋੜਤਾ, ਰਾਜਨੀਤੀ ਵਾਲਾ ਬੰਬ ਫੋੜਤਾ। ਅਠਾਰਾਂ ਉਹਨਾਂ ਨੇ ਫੋੜਿਆ ਤੇ ਉੱਨੀਵਾਂ ਬੰਬ ਤੁਸੀਂ ਫੋੜਤਾ। ਜੇਕਰ ਇਹ ਉੱਨੀਵਾਂ ਬੰਬ ਤੁਸੀਂ ਨਾ ਉਹ ਕਰਦੇ, ਬੱਤੀ ਬੰਬਾਂ ਦਾ ਹੋ ਸਕਦਾ ਪਤਾ ਲੱਗ ਜਾਂਦਾ। ਹੁਣ ਜਿਹੜਾ ਅੱਜ ਇੰਨੇ ਦਿਨ ਹੋ ਗਏ ਆ, ਧਰਨੇ ਲੱਗ ਗਏ ਆ, ਰੌਲੇ ਪੈ ਗਏ ਆ, ਤਾਂ ਮੈਂ ਇੱਕ ਗੱਲ ਦਾ ਜਵਾਬ ਦਿੰਦਾ ਤੁਹਾਨੂੰ ਬਾਜਵਾ ਸਾਹਿਬ ਕਿ ਉਹ ਬੰਬ ਫੋੜਨ ਵਾਲੇ ਤੇ ਬੰਬ ਲਿਆਉਣ ਵਾਲੇ ਪਤਾ ਨਹੀਂ ਕਿੱਥੇ ਜਾ ਕੇ ਲੁਕ ਗਏ ਹੋਣੇ ਆ, ਸਿਰਫ ਤੁਹਾਡੀ ਵਜ੍ਹਾ ਨਾਲ। ਤਾਂ ਹੁਣ ਮੈਂ ਗੱਲ ਇਹ ਕਰਨੀ ਚਾਹੁੰਦਾ ਕਿ ਜਿਹੜੇ ਮੀਡੀਆ ਚੈਨਲ ਆ, ਉਹਨਾਂ ਨੂੰ ਪੰਜਾਬ ਦਾ ਫਿਕਰ ਨਹੀਂਗਾ। ਜੇ ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਬਹੁਤ ਚੰਗੇ ਆ ਜਿਹੜੇ ਪੰਜਾਬ ਦੀ ਗੱਲ ਕਰ ਰਹੇ ਆ, ਸਰਕਾਰ ਤੋਂ ਸਰਕਾਰ ਦੇ ਅੱਗੇ ਦਬਦੇ ਨਹੀਂ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ। ਜਿਹੜੇ ਵਿਅਕਤੀਆਂ ਨੇ ਸੋਚਿਆ ਤੱਕ ਨਹੀਂ, ਉਹਨਾਂ ਨੇ ਵੀ ਉਹ ਕਲਿੱਪ ਕੱਟ ਕੇ ਮੀਡੀਆ ਚੈਨਲਾਂ ਤੇ ਪਾਤੀ ਆ, ਪਰ ਉਹਨਾਂ ਦਾ ਕੰਮ ਬਣਦਾ ਸੀ, ਜੇਕਰ ਉੱਨੀਵਾਂ ਬੰਬ ਪ੍ਰਤਾਪ ਬਾਜਵੇ ਨੇ ਫੋੜਤਾ ਸੀ ਤਾਂ ਵੀਹਵਾਂ ਬੰਬ ਆ ਜਿਹੜਾ ਉਹ ਮੀਡੀਆ ਨੇ ਫੋੜ ਦਿੱਤਾ, ਇੱਕ ਚੈਨਲ ਨੇ, ਮੈਂ ਸਾਰੀ ਮੀਡੀਆ ਨੂੰ ਨਹੀਂ ਕਹਿੰਦਾ। ਫਰਜ਼ ਉਹਨਾਂ ਦਾ ਸੀ ਗ੍ਰਹਿ ਮੰਤਰੀ ਨੂੰ ਫੋਨ ਕਰਦੇ, ਭਗਵੰਤ ਮਾਨ ਨੂੰ ਦੱਸਦੇ ਕਿ ਮਾਨ ਸਾਹਿਬ ਆ ਅਸੀਂ ਤੁਹਾਨੂੰ ਜਿਹੜੀ ਕਹਿ ਲਓ WhatsApp ਤੇ ਵੀਡੀਓ ਭੇਜ ਦਿੱਤੀ ਆ, ਬਾਜਵਾ ਸਾਹਿਬ ਆ ਗੱਲ ਕਹਿ ਰਹੇ ਆ ਕਿ ਬੰਬ ਆ ਰਹੇ ਆ ਤੇ ਬੰਬਾਂ ਦਾ ਤੁਸੀਂ ਪਤਾ ਕਰੋ।
ਜੇਕਰ ਭਗਵੰਤ ਮਾਨ ਬਾਅਦ ਦੇ ਵਿੱਚ ਰੌਲਾ ਪਾਉਂਦਾ ਤਾਂ ਫਿਰ ਇੱਕੀਵਾਂ ਬੰਬ ਭਗਵੰਤ ਮਾਨ ਨੇ ਫੋੜਨਾ ਸੀਗਾ। ਪਰ ਤੁਸੀਂ ਸਾਰੇ ਦੇ ਸਾਰਿਆਂ ਨੇ ਸਬੂਤ ਦਿੱਤਾ ਕਿ ਇਸ ਟਾਈਮ ਤੁਹਾਨੂੰ ਪੰਜਾਬ ਦਾ ਕੋਈ ਫਿਕਰ ਨਹੀਂ, ਰਾਜਨੀਤੀ ਦਾ ਫਿਕਰ ਆ, ਵਿਊਆਂ ਦਾ ਫਿਕਰ ਆ, ਕੱਲੀ ਜਿਹੜਾ ਕਹਿ ਲੋ ਚੈਨਲ ਨੂੰ ਅੱਗੇ ਵਧਾਉਣ ਦਾ ਫਿਕਰ ਆ। ਜੇਕਰ ਪੰਜਾਬ ਦੇ ਲੋਕੋ ਮੈਂ ਇਸ ਗੱਲ ਦੇ ਵਿੱਚ ਗਲਤ ਹੋਵਾਂ ਤੇ ਮੈਂ ਤੁਹਾਡੇ ਕੋਲੋਂ ਮਾਫੀ ਮੰਗਣ ਦਾ ਹੱਕਦਾਰ ਆ, ਸਿਰ ਨਿਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ। ਪਰ ਤੁਸੀਂ ਇਸ ਗੱਲ ਤੇ ਰਾਏ ਮਸ਼ਵਰਾ ਕਰ ਲਓ ਆਪਸ ਵਿੱਚ ਜਿਹੜੇ ਬੈਠੇ ਆ ਕਿ ਇਹ ਗੱਲ ਸੱਚ ਆ ਕਿ ਝੂਠ ਆ। ਜੇਕਰ ਬਾਜਵਾ ਸਾਹਿਬ ਨੂੰ ਪਤਾ ਸੀ ਤਾਂ ਬਾਜਵਾ ਸਾਹਿਬ ਦਾ ਹੱਕ ਇਹ ਬਣਦਾ ਸੀ ਕਿ ਮੀਡੀਆ 'ਚ ਨਾ ਦੱਸਦੇ, ਭਗਵੰਤ ਮਾਨ ਨੂੰ ਦੱਸ ਦਿੰਦੇ। ਵਿਆਹਾਂ ਸ਼ਾਦੀਆਂ 'ਚ ਉਂਝ ਵੀ ਇਕੱਠੇ ਹੋ ਜਾਣਾ ਇਹਨਾਂ ਨੇ ਕਿਤੇ ਨਾ ਕਿਤੇ, ਪਰ ਪੰਜਾਬ ਦੇ ਮਸਲੇ ਤੇ ਇਕੱਠੇ ਨਹੀਂ ਹੋਏ। ਫੇਰ ਮੀਡੀਆ ਦਾ ਹੱਕ ਸੀ ਭਗਵੰਤ ਮਾਨ ਨੂੰ ਦੱਸਣਾ, ਪਰ ਜਦੋਂ ਦੋ ਬੰਬ ਫੁੱਟ ਗਏ, ਵੀਹ ਬੰਬ ਫੁੱਟ ਗਏ, ਦੋ ਬੰਬ ਇਹਨਾਂ ਨੇ ਫੋੜ ਤੇ ਜਿਹੜੇ ਉਹ ਸਾਰੇ ਪੰਜਾਬ ਦੇ ਵਿੱਚ ਫੈਲ ਗਿਆ ਕਿ ਆ ਭਾਈ ਬੰਬਾਂ ਦਾ ਰੌਲਾ ਚੱਲ ਪਿਆ। ਤੇ ਮੈਂ ਅੱਜ ਭਗਵੰਤ ਮਾਨ ਜੀ ਤੁਹਾਨੂੰ ਕਹਿਣਾ, ਅਮਨ ਅਰੋੜੇ ਨੂੰ ਕਹਿਣਾ ਕਿ ਤੁਸੀਂ ਜਿਹੜੀਆਂ ਆ ਪਰਚੇ ਪਰਚਿਆਂ ਦੀਆਂ ਰਾਜਨੀਤੀਆਂ ਖੇਡਣ ਲੱਗ ਗਏ ਆ, ਯਾਦ ਰੱਖੋ ਸਾਰੀ ਰਾਤ ਰੋਈ ਗਈ ਤੇ ਮਰਿਆ ਕੋਈ ਵੀ ਨਹੀਂ। ਤੁਸੀਂ ਸਾਰੀ ਰਾਤ ਰੋਵੋਗੇ, ਭਗਵੰਤ ਮਾਨ ਰੋਊਗਾ, ਪ੍ਰਤਾਪ ਬਾਜਵਾ ਰੋਊਗਾ, ਉਹ ਅਮਨ ਅਰੋੜਾ ਰੋਊਗਾ, ਪਰ ਮਰਿਆ ਕੋਈ ਵੀ ਨਹੀਂ, ਕੋਈ ਨਹੀਂ ਮਰਿਆ। ਕਿਉਂਕਿ ਜਿਹੜਾ ਤੁਸੀਂ ਪਰਚਾ ਕਰ ਰਹੇ ਆ ਇਹਦੀਆਂ ਤਰੀਕਾਂ ਪੈ ਸਕਦੀਆਂ, ਉਹ ਇਹ ਬਰੀ ਹੋ ਸਕਦੇ ਆ, ਇਹ ਪਰਚਾ ਕੈਂਸਲ ਹੋ ਸਕਦਾ, ਪਰ ਉਹੀ ਗੱਲ ਹੋ ਗਈ ਨਾ, ਸਾਰੀ ਰਾਤ ਰੋਈ ਗਈ, ਮਰਿਆ ਕੋਈ ਵੀ ਨਹੀਂ। ਤੁਹਾਡੇ ਤੋਂ ਨਿਕਲਣਾ ਕੱਖ ਵੀ ਨਹੀਂ। ਜਿਹੜੇ ਆ ਸੱਤ ਅੱਠ ਦਿਨ ਤੁਸੀਂ ਆ ਰੌਲਾ ਪਾਉਣ ਤੇ ਲਾਉਂਗੇ, ਦਸ ਦਿਨ ਰੌਲਾ ਪਾਉਣ ਤੇ ਲਾਉਂਗੇ, ਉਹ ਪੰਜਾਬ ਦੇ ਅਨੇਕਾਂ ਭਲੇ ਹੋ ਜਾਣੇ ਸੀ। ਤੁਹਾਡੇ ਆ ਕਾਰਨਾਮਿਆਂ ਨੇ ਓਏ ਅੱਜ ਤੱਕ ਦੇਸ਼ ਨੂੰ ਅੱਗੇ ਨਹੀਂ ਵਧਣ ਦਿੱਤਾ। ਉਹ ਅੱਜ ਤੱਕ ਵੀ ਦੇਸ਼ ਉੱਥੇ ਦੀ ਉੱਥੇ ਖੜ ਗਿਆ। ਉਹ ਜੇ ਵਧੇ ਆ ਸਾਡੇ ਦੇਸ਼ ਦੇ ਵਿੱਚ ਤਰੱਕੀ ਤਿੰਨ ਚਾਰ ਵਿਅਕਤੀਆਂ ਨੇ ਕੀਤੀ ਆ। ਪਹਿਲੇ ਬਿਜ਼ਨਸਮੈਨਾਂ ਨੇ ਕੀਤੀ ਆ, ਦੂਜੀ ਰਾਜਨੀਤਿਕ ਲੀਡਰਾਂ ਨੇ ਕੀਤੀ ਆ, ਤੀਜੀ ਉਹਨਾਂ ਨੇ ਕੀਤੀ ਆ ਜਿਹੜੇ ਸਰਕਾਰ ਦੇ ਵਿੱਚ ਚੱਲਦੇ ਆ, ਚਾਹੇ ਕੋਈ ਸਰਕਾਰ ਆ ਜੇ, ਚੱਕੀ ਟਿੰਡ ਫੋੜੀ ਅਗਲੇ ਪਿੰਡ, ਉਹ ਉਹਨਾਂ ਨੇ ਤਰੱਕੀ ਕੀਤੀ ਆ। ਬਾਕੀ ਕਿਸੇ ਨੇ ਤਰੱਕੀ ਨਹੀਂ ਕੀਤੀ। ਯਾਦ ਰੱਖ ਲਓ, ਸਾਰਾ ਕੁਝ ਉੱਥੇ ਦਾ ਉੱਥੇ ਖੜਾ। ਇਹ ਕਿਹੜੇ ਤੁਸੀਂ ਮਸਲਿਆਂ 'ਚ ਪੈ ਗਏ ਆ? ਕੋਈ ਪਰਚਾ ਪਵਾਈ ਜਾਂਦਾ, ਕੋਈ ਪਰਚਿਆਂ 'ਚੋਂ ਕੱਢੀ ਜਾਂਦਾ। ਤੁਸੀਂ ਗੱਲਾਂ ਕਰਦੇ ਆ ਦੇਸ਼ ਨੂੰ ਅੱਗੇ ਲੈ ਕੇ ਜਾਣ ਦੀਆਂ, ਤੁਸੀਂ ਗੱਲਾਂ ਕਰਦੇ ਆ ਕਦੇ ਕੁਝ ਕਰਨ ਦੀਆਂ। ਤੁਸੀਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਲਾਈ ਆ ਪਿੱਛੇ ਨਾਲ ਲਾਈ ਆ ਨਾ ਦਫ਼ਤਰਾਂ ਦੇ ਵਿੱਚ। ਮਾਨ ਸਾਹਿਬ ਤੁਹਾਨੂੰ ਕਹਿ ਰਿਹਾ, ਕਦੇ ਬਾਬਾ ਸਾਹਿਬ ਦੇ ਬਾਰੇ ਪੜ੍ਹ ਕੇ ਵੇਖਿਆ ਜੀ?
ਇਹਨਾਂ ਦਾ ਵਿਰੋਧ ਕਰਦੇ ਸੀ ਕੁਝ ਲੋਕ, ਇਹਨਾਂ ਨੇ ਕਦੇ ਵਿਰੋਧੀਆਂ ਵੱਲ ਧਿਆਨ ਨਹੀਂ ਮਾਰਿਆ ਸੀ। ਇਹਨਾਂ ਨੂੰ ਪਤਾ ਸੀ ਜੇਕਰ ਮੈਂ ਇਹਨਾਂ ਦੇ ਵੱਲ ਹੋ ਗਿਆ, ਇਹਨਾਂ ਨੇ ਮੇਰਾ ਸਾਰੇ ਦਾ ਸਾਰਾ ਧਿਆਨ ਆ ਜਿਹੜਾ ਉਹ ਦੂਜੇ ਪਾਸੇ ਭੜਕਾ ਦੇਣਾ। ਤੇ ਤੁਸੀਂ ਮਾਨ ਸਾਹਿਬ ਵਿਰੋਧੀਆਂ ਵੱਲ ਖੁੱਭ ਗਏ ਆ। ਜਿਹੜਾ ਬੰਦਾ ਵਿਰੋਧੀ ਦੀ ਦਲਦਲ ਦੇ ਵਿੱਚ ਖੁੱਭ ਗਿਆ, ਉਹ ਆਪਦੇ ਆਪ ਨੂੰ ਇਹ ਨਾ ਕਵੇ ਕਿ ਮੈਂ ਦਲਦਲ ਖਤਮ ਕਰ ਦੂੰਗਾ। ਅਸਲ ਵਿੱਚ ਤੇ ਇਹ ਗੱਲ ਆ ਕਿ ਭਗਵੰਤ ਮਾਨ ਸਿਆਂ, ਤੂੰ ਦਲਦਲ ਦੇ ਵਿੱਚ ਵੜ ਚੁੱਕਿਆ, ਤੂੰ ਡੁੱਬਣਾ ਸ਼ੁਰੂ ਹੋ ਚੁੱਕਿਆ ਤੇ ਦੋ ਸਾਲਾਂ ਵਿੱਚ ਬਿਲਕੁਲ ਡੁੱਬ ਜਾਏਗਾ। ਪਰ ਅਫਸੋਸ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਉਸ ਦਲਦਲ ਦੇ ਵਿੱਚ ਤੂੰ ਕੱਲਾ ਨਹੀਂ ਖੜਾ, ਇਸ ਦਲਦਲ ਦੇ ਵਿੱਚ ਆ ਤਿੰਨ ਕਰੋੜ ਲੋਕ ਬੈਠੇ ਆ। ਤੂੰ ਤਿੰਨ ਕਰੋੜ ਲੋਕਾਂ ਨੂੰ ਡੋਬ ਕੇ ਬੈਠੇਗਾ, ਤਿੰਨ ਕਰੋੜ ਲੋਕਾਂ ਦੇ ਭਵਿੱਖ ਨੂੰ ਡੋਬੇਗਾ। ਹੁਣ ਮੈਂ ਗੱਲ ਕਰਦਾ ਇੱਥੇ ਰਾਜਾ ਵੜਿੰਗ ਜੀ ਦੀ। ਰਾਜਾ ਵੜਿੰਗ ਜੀ ਨੇ ਵੀ ਧਰਨਾ ਲਾ ਲਿਆ, ਬਹੁਤ ਕੁਛ ਜਿੰਨੇ ਏਰੀਆ ਦੇ ਰਾਜਨੀਤਿਕ ਲੀਡਰ ਸੀ ਪੰਜਾਬ ਦੇ, ਉਹ ਸਾਰੇ ਉੱਥੇ ਪਹੁੰਚ ਗਏ। ਪਰ ਇਹ ਕਦੇ ਧਰਨਾ ਜੇਕਰ ਜਦੋਂ ਐਨ ਆਰ ਆਈਆਂ ਨੂੰ ਉਸ ਜਿਹੜੇ ਕਹਿ ਲਓ ਪੰਜਾਬ ਦੇ ਵਿੱਚ ਛੱਡਿਆ ਜਾ ਰਿਹਾ ਸੀ, ਉਸ ਟਾਈਮ ਤੇ ਨਹੀਂ ਲੱਗਿਆ। ਪੰਜਾਬ ਦੇ ਲੋਕ ਜ਼ਰੂਰੀ ਨਹੀਂ ਗਏ। ਕਿੰਨੇ ਇੱਥੇ ਲੋਕਾਂ ਤੇ ਨਜਾਇਜ਼ ਪਰਚੇ ਪੈਂਦੇ ਆ, ਇੱਥੇ ਕਿਸਾਨਾਂ ਦੇ ਲੀਡਰਾਂ ਤੇ ਪਰਚੇ ਪੈਂਦੇ ਆ, ਮਜ਼ਦੂਰਾਂ ਦੇ ਲੀਡਰਾਂ ਤੇ ਪਰਚੇ ਪੈਂਦੇ ਆ, ਦੁਕਾਨਦਾਰਾਂ ਤੇ ਝੂਠੇ ਪਰਚੇ ਪੈਂਦੇ ਆ। ਪਰ ਜੇਕਰ ਤੁਹਾਨੂੰ ਉਹਨਾਂ ਦਾ ਵੀ ਫਿਕਰ ਹੁੰਦਾ, ਤੁਸੀਂ ਉਹਨਾਂ ਦਾ ਧਰਨਾ ਵੀ ਲਾ ਲੈਣਾ ਸੀ। ਇੱਥੋਂ ਸਾਫ਼ ਜੀ ਗੱਲ ਇਹ ਹੁੰਦੀ ਆ, ਯਾਦ ਰੱਖੋ ਦੋਸਤ, ਕਿ ਤੁਹਾਨੂੰ ਕਿਸੇ ਪੰਜਾਬ ਦੇ ਵਿਅਕਤੀ ਦਾ ਫਿਕਰ ਨਹੀਂਗਾ, ਤੁਹਾਨੂੰ ਫਿਕਰ ਕਿਹਦਾ? ਪ੍ਰਤਾਪ ਬਾਜਵੇ ਦਾ। ਤੁਹਾਨੂੰ ਫਿਕਰ ਕਿਹਦਾ? ਤੁਹਾਨੂੰ ਆਪਦੀ ਪਾਰਟੀ ਦਾ ਫਿਕਰ ਆ। ਇਹੀ ਗੱਲ ਮਾਨ ਸਾਹਿਬ ਤੁਹਾਨੂੰ ਕਹਿਣਾ ਕਿ ਤੁਸੀਂ ਮੈਂ ਤੁਹਾਨੂੰ ਤੁਸੀਂ ਇਹ ਕੋਈ ਸਿਆਣੀ ਗੱਲ ਨਹੀਂ ਕੀਤੀ, ਨਾ ਤਾਂ ਉਹ ਮੀਡੀਆ ਚੈਨਲ ਵਾਲਿਆਂ ਨੇ ਸਿਆਣੀ ਗੱਲ ਕੀਤੀ ਆ, ਨਾ ਹੀ ਪ੍ਰਤਾਪ ਬਾਜਵੇ ਨੇ ਸਿਆਣੀ ਗੱਲ ਕੀਤੀ ਆ ਤੇ ਨਾ ਹੀ ਭਗਵੰਤ ਮਾਨ ਨੇ। ਹੁਣ ਸਭ ਤੋਂ ਵੱਡੀ ਗੱਲ ਤੇ ਇਹ ਆ ਕਿ ਤੁਸੀਂ ਤਿੰਨੇ ਦੇ ਤਿੰਨੇ, ਇੱਕ ਜਿਹੜਾ ਮੀਡੀਆ ਵਾਲਾ ਉਹ ਆਪਦੇ ਆਪ ਨੂੰ ਰਿਪੋਰਟਰ ਕਹਿਣ ਦੇ ਹੱਕਦਾਰ ਨਹੀਂਗਾ। ਜੇਕਰ ਇਹ ਮੰਤਰੀ ਨੇ, ਜੇਕਰ ਪ੍ਰਤਾਪ ਬਾਜਵਾ ਨੇ ਬੰਬ ਫੋੜਤਾ ਸੀ ਤਾਂ ਉੱਨੀਵਾਂ ਬੰਬ, ਵੀਹਵਾਂ ਬੰਬ ਉਹ ਨਾ ਫੋੜਦਾ ਮੀਡੀਆ ਚੈਨਲ ਵਾਲਾ। ਹੁਣ ਗੁੱਸਾ ਨਾ ਕਰੋ ਜੇ ਇਹ ਗੱਲ ਸੱਚ ਆ, ਇਹ ਤੁਹਾਡੀ ਡਿਊਟੀ ਸੀ ਪੰਜਾਬ ਨੂੰ ਬਚਾਉਣੀ, ਪਰ ਕਿਸੇ ਨੇ ਨਹੀਂ ਬਚਾਇਆ। ਸਭ ਤੋਂ ਵੱਡੀ ਗੱਲ ਤੇ ਆਉਂਦੀ ਆ ਕਿ ਸੋਚਿਆ ਹੀ ਕਿਸੇ ਨੇ ਨਹੀਂ। ਬਾਜਵਾ ਸਾਹਿਬ, ਤੁਹਾਡਾ ਲੀਡਰਾਂ ਵਾਲਾ ਦਿਮਾਗ ਨਹੀਂਗਾ। ਇਹ ਗੱਲ ਪੁੱਛ ਲਓ ਕਿਸੇ ਆਂਢੀ ਗੁਆਂਢੀ ਤੋਂ, ਲੀਡਰਾਂ ਵਾਲਾ ਦਿਮਾਗ ਨਹੀਂਗਾ ਤੁਹਾਡਾ। ਜੇਕਰ ਲੀਡਰਾਂ ਵਾਲਾ ਦਿਮਾਗ ਹੁੰਦਾ, ਤੁਹਾਡੀ ਥਾਂ ਤੇ ਜਦੋਂ ਕੋਈ ਆਂਢੀ ਗਵਾਂਢੀ ਇੱਕ ਦੂਜੇ ਨਾਲ ਲੜਦੇ ਹੋਣ ਤਾਂ ਉਹ ਕੀ ਕਹਿੰਦੇ ਆ ਕਿ ਯਾਰ ਉਹ ਬੰਦਾ ਨਾ ਬੰਦੇ ਲੈ ਕੇ ਗਲ ਪਵਾਉਣ ਆਊਗਾ ਆਪਣੇ। ਉਹਦਾ ਪਿਓ ਕਹਿੰਦਾ ਹੁੰਦਾ ਦੂਜੇ ਮੁੰਡੇ ਦਾ, ਕਹਿੰਦਾ ਰੌਲਾ ਨਾ ਪਾਈ, ਉਹਨਾਂ ਨੇ ਬੰਦੇ ਇਕੱਠੇ ਕੀਤੇ ਆ ਤੇ ਬੰਦੇ ਇਕੱਠੇ ਤੂੰ ਵੀ ਕਰ ਲਾ, ਪਹਿਲ ਆਪਾਂ ਕਰਨੀ ਨਹੀਂ, ਜੇ ਉਹ ਆ ਗਏ ਆਪਾਂ ਛੱਡਣੇ ਨਹੀਂ ਗਏ। ਤੇ ਤੁਸੀਂ ਐਡੇ ਇੱਕ ਜਿਹੜੇ ਵਿਅਕਤੀ ਆਪਦੇ ਘਰ ਦਾ ਫਿਕਰ ਰੱਖਦੇ ਆ, ਉਹਨਾਂ ਨੂੰ ਇੰਨਾ ਫਿਕਰ, ਇੰਨਾ ਦਿਮਾਗ ਕੰਮ ਕਰਦਾ, ਤਾਂ ਬਾਜਵਾ ਸਾਹਿਬ ਜੇਕਰ ਮੈਂ ਤੁਹਾਨੂੰ ਕੋਈ ਗੱਲ ਕਹਿਣਾ ਨਾ ਤਾਂ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ ਆ। ਤੇ ਮਾਨ ਸਾਹਿਬ ਤੁਸੀਂ ਵੀ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਆ, ਹੱਕਦਾਰ ਤੁਸੀਂ ਵੀ ਨਹੀਂ ਕਹਾਉਂਦੇ। ਤੁਸੀਂ ਸਾਰੇ ਦੇ ਸਾਰੇ ਜਿਹੜੇ ਲੀਡਰ ਆ, ਤੁਹਾਨੂੰ ਫਿਕਰ ਆਪਦੀ ਕੁਰਸੀ ਦਾ, ਆਵਾਂ ਜਾਵਾਂ ਕੁਰਸੀ ਬਦਲੇ ਨਹੀਂ ਮੇਰਾ ਕੰਮ ਨਾ ਲੋਕਾਂ ਵਿੱਚ ਕੋਈ, ਤੁਹਾਡਾ ਕੋਈ ਲੋਕਾਂ 'ਚ ਕੰਮ ਨਹੀਂਗਾ, ਤੁਹਾਡਾ ਕੁਰਸੀਆਂ ਨੂੰ ਲੈ ਕੇ ਕੰਮ ਆ, ਹੋਰ ਤੁਸੀਂ ਕੱਖ ਦੇ ਨਹੀਂਗੇ। ਤੁਸੀਂ ਸਿਆਣੇ ਹੁੰਦੇ ਆ ਕੀ ਇੱਕ ਸੌ ਸਤਾਰਾਂ ਐਮ ਐਲ ਏ ਆ, ਲੋਕ ਸਮੁੰਦਰ ਪੀ ਕੇ ਬੁੱਲ ਸੁੱਕੇ ਦੇ ਸੁੱਕੇ ਰੱਖਦੇ ਆ, ਥੋਥੋਂ ਇੱਕ ਸੀਟ ਜਿੱਤ ਕੇ ਨਹੀਂ ਸੰਭਾਲੀ ਜਾਂਦੀ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ। ਤਾਂ ਤੁਸੀਂ ਰਹਿਣ ਦਿਓ, ਤੁਸੀਂ ਸੋਚਿਆ ਹੀ ਨਹੀਂ ਕੁਝ ਪੰਜਾਬ ਬਾਰੇ। ਉਹ ਯਾਰ ਸਭ ਤੋਂ ਵੱਡਾ ਕੀ ਪਤਾ ਵਾਕਈ ਬੱਤੀ ਬੰਬ ਚੱਲਣੇ ਹੋਣ ਤਾਂ ਬੱਤੀ ਬੰਬ ਤੇਈ ਤਾਂ ਸਾਡੇ ਜ਼ਿਲ੍ਹੇ ਆ, ਤਾਂ ਬੱਤੀ ਬੰਬ ਆ ਜਿਹੜੇ ਕੀ ਪਤਾ ਕਿੱਥੇ ਕਿੱਥੇ ਚੱਲਣੇ ਚੱਲਣੇ ਸੀ। ਤਾਂ ਤੁਹਾਡੇ ਤੋਂ ਇਹ ਗੱਲ ਦਾ ਤਹਿਕੀਕਾਤ ਨਹੀਂ ਕਰਾਈ ਗਈ, ਰੌਲਾ ਪਵਾ ਲਓ ਜਿੰਨਾ ਪਵਾ ਸਕਦੇ ਆ। ਉਹੀ ਗੱਲ ਆ ਕਿ ਥਾਪਾ ਮੈਲ ਨਹੀਂ ਕੱਢਦਾ, ਥਾਪਾ ਖੜਕਾ ਹੀ ਕਰਦਾ ਲੀੜਿਆਂ ਦਾ। ਤੇ ਤੁਸੀਂ ਥਾਪੇ ਵਾਲਾ ਕੰਮ ਕੀਤਾ, ਥਾਪਿਆਂ ਵਾਲਾ ਕੰਮ ਕੀਤਾ, ਤੁਸੀਂ ਹੈ ਨਹੀਂ ਲੀਡਰ ਕਹਾਉਣ ਦੇ ਲਾਇਕ ਦੇ। ਮੈਂ ਤੁਹਾਨੂੰ ਇਹ ਗੱਲ ਮੂੰਹ ਤੇ ਕਹਿਣਾ, ਸੱਚ ਕਹਿਣਾ, ਇਹ ਗੱਲ ਲੋਕ ਪਾਰਟੀ ਨੂੰ ਲੈ ਕੇ ਨਾ ਚੱਲਣ, ਸੱਚ ਗੱਲ ਇਹ ਆ ਭਗਤੋ, ਉਹ ਭਰਾਵੋ ਜਿਹੜੇ ਭਗਤ ਬਣੇ ਬੈਠੇ ਆ ਤੁਸੀਂ ਲੀਡਰਾਂ ਦੇ ਭਗਤੋ, ਗੱਲ ਇੰਜ ਆ, ਜੇਕਰ ਵਾਕਈ ਬੰਬ ਫੁੱਟਣੇ ਹੋਏ ਤਾਂ ਇਹਨਾਂ ਨੇ ਤਾਂ ਸਾਰਾ ਕੁਛ ਹੀ ਖੋਲ ਕੇ ਰੱਖਤਾ, ਬੈਗ ਖੋਲਤਾ ਸਾਰਾ, ਤੁਹਾਨੂੰ ਇਹਨਾਂ ਨੇ ਫੜ ਕੇ ਨਹੀਂ ਦਿੱਤੇ ਵੀ ਬੰਬ ਕਿੱਥੋਂ ਆਏ ਆ, ਕਿਹਨੇ ਲਿਆਂਦੇ ਆ, ਉਹ ਅਗਲੇ ਭੱਜ ਗਏ ਹੋਣੇ ਆ ਜੇ ਸੱਚੀ ਆਏ ਹੋਏ ਤਾਂ। ਇਹ ਕੋਈ ਕਹਿਣ ਦੀ ਗੱਲ ਨਹੀਂ। ਤਾਂ ਮੈਂ ਮੀਡੀਆ ਚੈਨਲਾਂ ਨੂੰ ਬੇਨਤੀ ਕਰਦਾ, ਜਿਹੜੇ ਰਾਜਨੀਤਿਕ ਲੀਡਰਾਂ ਦੇ ਤੁਸੀਂ ਪੋਡਕਾਸਟ ਕਰਦੇ ਆ, ਜਿਹੜੇ ਰਾਜਨੀਤਿਕ ਲੀਡਰਾਂ ਨੂੰ ਤੁਸੀਂ ਸਾਧਦੇ ਆ, ਤਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਇਹਨਾਂ ਦੀਆਂ ਪ੍ਰਾਪਰਟੀਆਂ ਬਾਰੇ ਪੁੱਛੋ, ਇਹਨਾਂ ਦੀਆਂ ਤਹਿਕੀਕਾਤਾਂ ਕਰੋ, ਇਹਨਾਂ ਨੂੰ ਪੁੱਛੋ ਪੰਜਾਬ ਕਿਵੇਂ ਬਚਾਇਆ ਜਾ ਸਕਦਾ। ਕੱਲੇ ਚੈਨਲ ਚਲਾਉਣ ਦੇ ਵਿੱਚ ਨਾ ਰਹੋ ਮੇਰੇ ਭਰਾਵੋ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਵੀ ਪੰਜਾਬ ਵਾਸਤੇ ਸੋਚੋ। ਚੌਥਾ ਥੰਮ ਆ ਲੋਕਤੰਤਰ ਦਾ, ਚੌਥਾ ਥੰਮ, ਸਮਝੋ ਇਸ ਗੱਲ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕਾਂ ਤੋਂ, ਮੀਡੀਆ ਚੈਨਲਾਂ ਤੋਂ ਮੈਂ ਕਿਸੇ ਨੂੰ ਮਾੜਾ ਨਹੀਂ ਕਿਹਾ, ਜੇਕਰ ਮੈਂ ਕੋਈ ਗੱਲ ਗਲਤ ਕਹਿਤੀ ਆ ਤਾਂ ਮੈਂ ਸਿਰ ਨਵਾ ਕੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦਾ, ਪਰ ਪੰਜਾਬ ਦੇ ਲੋਕੋ ਜੇਕਰ ਇਹ ਗੱਲਾਂ ਸੱਚੀਆਂ ਤਾਂ ਫਿਰ ਇਹਨਾਂ ਲੀਡਰਾਂ ਦੇ ਕੋਲ ਗੱਲ ਪਹੁੰਚਣੀ ਚਾਹੀਦੀ ਆ।